ਅੱਜ ਬੁਢਲਾਡਾ ਸ਼ਹਿਰ 'ਚ ਸਿਆਸੀ ਗਰਮੀ ਦਾ ਅਹਿਸਾਸ ਦੇਖਣ ਨੂੰ ਮਿਲਿਆ, ਜਦੋਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਰੋਸ ਜਤਾਇਆ ਗਿਆ। ਇਹ ਰੋਸ ਪ੍ਰਦਰਸ਼ਨ ਸੂਬੇਦਾਰ ਭੋਲਾ ਸਿੰਘ ਅਤੇ ਬੀਜੇਪੀ ਹਲਕਾ ਇੰਚਾਰਜ ਦੀ ਅਗਵਾਈ ਹੇਠ ਕੀਤਾ ਗਿਆ। ਕਾਰਨ ਇਹ ਸੀ ਕਿ ਲੋਕ ਭਲਾਈ ਲਈ ਲਗਾਏ ਜਾ ਰਹੇ ਕੈਂਪਾਂ 'ਚ ਸ਼ਾਮਲ ਬੀਜੇਪੀ ਆਗੂਆਂ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕੈਂਪ ਲੋਕਾਂ ਦੀ ਸਿਹਤ, ਸਿੱਖਿਆ ਤੇ ਸਹੂਲਤਾਂ ਲਈ ਲਗਾਏ ਜਾ ਰਹੇ ਨੇ, ਉਹਨਾਂ ਤੇ ਰੋਕ ਲਗਾ ਕੇ ਸਰਕਾਰ ਨੇ ਲੋਕ ਹਿੱਤ ਤੇ ਸਵਾਲ ਖੜੇ ਕਰ ਦਿੱਤੇ ਨੇ। ਆਓ ਦੇਖਦੇ ਹਾਂ ਪੂਰੀ ਖਬਰ।
ਦਿੱਲੀ ਦੇ ਠੱਗਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦੇ ਠੱਗਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਦੋਂ ਸਾਡੇ ਕੋਲੇ ਬੀਜੇਪੀ ਦੀ ਹਾਈ ਕਮਾਂਡ ਕੋਲੇ ਲੋਕਾਂ ਦੀਆਂ, ਗਰੀਬਾਂ ਦੀਆਂ ਇਹ ਗੱਲਾਂ ਪਹੁੰਚੀਆਂ ਵੀ ਜੀ ਸਾਨੂੰ ਜਿਹੜੀਆਂ ਸੈਂਟਰ ਕੰਨੀਓਂ ਦਿੱਤੀਆਂ ਹੋਈਆਂ ਸਕੀਮਾਂ ਨੇ, ਉਹਨੇ ਨਾ ਕਾਰਡ ਬਣਾਉਂਦੇ ਨੇ, ਸੁਵਿਧਾ ਸੈਂਟਰ ਪਏ ਪੁਰਾਣੀਆਂ ਸਰਕਾਰਾਂ ਦੇ ਇਹਨਾਂ ਨੇ ਚੱਕ ਤੇ, ਜਿਵੇਂ ਕਿ ਪੰਜ ਪੰਜ ਵੀਹ ਵੀਹ ਪਿੰਡਾਂ ਵਿੱਚ ਇੱਕ ਸੁਵਿਧਾ ਸੈਂਟਰ ਹੈ। ਬੀਜੇਪੀ ਦੀ ਸਰਕਾਰ ਨੇ ਇਹ ਗੱਲ ਸੋਚੀ ਵੀ ਕਿਉਂ ਨਾ ਗਰੀਬ ਜਿਹੜੇ ਜੱਟ, ਜਿਹੜੇ ਨੌ ਸਕੀਮਾਂ ਵਾਲੇ ਵਿਚਾਰੇ ਵਿਧਵਾ ਨੇ, ਪੈਨਸ਼ਨ ਵਾਲੀਆਂ ਨੇ, ਕੋਈ ਹੈਂਡੀਕੈਪਟ ਹੈ, ਉਹਨਾਂ ਦੇ ਅਸੀਂ ਕੈਂਪ ਲਾ ਕੇ ਉਹਨਾਂ ਨੂੰ ਕਾਰਡ ਉਹਨਾਂ ਦੇ ਘਰੋਂ ਘਰੀ ਬਣਾ ਕੇ ਦੇ ਦਈਏ। ਇਹਦੇ ਕੈਂਪ ਚੱਲਦੇ ਨੂੰ ਤਿੰਨ ਮਹੀਨੇ ਹੋ ਗਏ। ਜਦੋਂ ਇਹਨਾਂ ਨੇ ਬੀਜੇਪੀ ਦੀ ਚੜ੍ਹਾਈ ਦੇਖੀ ਵੀ ਇਸ ਗੱਲ 'ਚ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਜਿੰਨੀਆਂ ਸਕੀਮਾਂ ਆਟਾ ਦਾਲ ਤੋਂ ਲੈ ਕੇ, ਸੂਰਿਆ ਤੋਂ ਲੈ ਕੇ, ਆਯੁਸ਼ਮਾਨ ਕਾਰਡ ਤੋਂ ਲੈ ਕੇ, ਇਹ ਸਾਰੀਆਂ ਸੈਂਟਰ ਸਰਕਾਰ ਦੀਆਂ ਨੇ। ਇਹਨਾਂ ਨੂੰ ਇਹ ਨਮੋਸ਼ੀ ਆਈ ਵੀ ਆਪਾਂ ਤਾਂ ਕੋਈ ਡੱਕਾ ਤੋੜਦੇ ਨਹੀਂ, ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਜਦ ਕਿ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਪਤਾ ਹੈ, ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਕੰਨੀਓਂ ਕਣਕ ਵੀ ਨਹੀਂ ਡਿਪੂਆਂ 'ਚ ਆ ਰਹੀ, ਉਹ ਸੈਂਟਰ ਸਰਕਾਰ ਦੀ ਹੈ। ਜੋ ਤੁਸੀਂ ਜਾਓਗੇ ਪਤਾ ਲੱਗੂ। ਇਹ ਪਤਾ ਲੱਗਣ ਤੋਂ ਬਾਵਜੂਦ ਪਰਸੋਂ ਕੁਝ ਕੁ ਥਾਂ ਤੇ ਕੱਲ ਇਹਨਾਂ ਨੇ ਜਿਹੜੇ ਸਾਡੇ ਕੈਂਪ ਲਾਉਣ ਵਾਲੇ, ਜਿਵੇਂ ਇੱਥੇ ਸਾਡੇ ਜ਼ਿਲ੍ਹੇ ਦੋ ਕੈਂਪ ਲੱਗੇ ਸੀਗੇ, ਜਿਹੜੇ ਬੀਰੋ ਕੇ ਕੈਂਪ ਨੂੰ ਆਪਣਾ ਭੋਲਾ ਸਿੰਘ ਲੀਡ ਕਰ ਰਹੇ ਸੀਗੇ ਬਤੌਰ ਵਿਧਾਨ ਸਭਾ ਇੰਚਾਰਜ, ਕਿਉਂਕਿ ਵਿਧਾਨ ਸਭਾ ਦੇ ਜਿੰਨੇ ਕੈਂਪ ਨੇ ਉਹ ਇਹਨਾਂ ਦੇ ਅੰਡਰ ਲੱਗਣੇ ਨੇ, ਤੇ ਮੰਡਲ ਸੀ, ਮੰਡਲ ਪ੍ਰਧਾਨ ਸੀ ਉੱਤੇ ਮੰਗੂ ਜੀ, ਇਹਨਾਂ ਦੀ ਦੂਜੀ ਜ਼ਿੰਮੇਵਾਰੀ ਬਣਦੀ ਸੀ। ਉੱਥੇ ਸਾਡੇ ਇਹਨਾਂ ਦੋਨੇ ਕਾਰਕੁਨਾਂ ਸਮੇਤ ਉਹ ਬੱਚੇ ਜਿਹੜੇ ਕਿ I card ਬਣਾ ਰਹੇ ਸੀ, ਉਹ 'ਚ ਇੱਕ ਵੀਹ ਇੱਕੀ ਸਾਲ ਦੀ ਬੇਟੀ ਵੀ ਸੀ। ਇਹਨਾਂ ਨੇ ਕੋਈ ਸ਼ਰਮ ਨਹੀਂ ਮੰਨੀ, ਉਹ ਬੱਚੀ ਸਮੇਤ ਚੱਕ ਕੇ ਸਾਰਾ ਦਿਨ ਇਹਨਾਂ ਨੂੰ ਪਤਾ ਨਹੀਂ ਕਿੱਥੇ ਰੱਖਿਆ। ਮੈਂ ਇਹਨਾਂ ਦਾ ਪਿੱਛਾ ਕਰਿਆ, ਮੈਨੂੰ ਕਹਿੰਦੇ ਜੀ ਸਦਰ ਗਏ ਆ, ਮੈਂ ਸਦਰ ਗਏ। ਅਸੀਂ ਸਾਰੀ ਬੀਜੇਪੀ ਦੀ ਟੀਮ ਉਦੋਂ ਮੁੜ ਕੇ ਬਰੇਟੇ ਗਈ, ਬਰੇਟੇ ਕਹਿੰਦੇ ਕੁਲਰੀਆਂ ਗਏ, ਕੁਲਰੀਆਂ ਗਏ, ਕੁਲਰੀਓਂ ਭੱਜ ਗਏ। ਬੀਜੇਪੀ ਇਹਨਾਂ ਦਾ ਸ਼ਾਮ ਦਾਮ ਦੰਡ ਭੇਟ ਜਿਹੜਾ ਸਿਸੋਦੀਆ ਕਹਿੰਦਾ ਸੀ ਕਦੇ ਬਰਦਾਸ਼ਤ ਨਹੀਂ ਕਰੂਗੀ। ਅਸੀਂ ਇਹਨਾਂ ਨੂੰ ਸਮਾਰ ਕੇ ਟੱਕਰਾਂਗੇ। ਇਸ ਗੱਲ ਲਈ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੈਂ ਸੂਬੇਦਾਰ ਭੋਲਾ ਸਿੰਘ, ਹਲਕਾ ਇੰਚਾਰਜ ਵਿਧਾਨ ਸਭਾ ਬੁਢਲਾਡਾ। ਕੱਲ ਸਾਡੇ ਵੀਰੋਕੇ ਕਲਾਂ ਜੋ ਕੰਟੀਨਿਊ ਕੈਂਪ ਲੱਗ ਰਹੇ ਨੇ ਸਾਡੇ ਸੈਂਟਰ ਸਰਕਾਰ ਦੀਆਂ ਸਕੀਮਾਂ ਦੇ, ਉਹਦੇ ਤਹਿਤ ਕੱਲ ਵੀ ਕੈਂਪ ਵੀਰੋਕੇ ਕਲਾਂ ਵਿੱਚ ਲੱਗਿਆ ਹੋਇਆ ਸੀਗਾ। ਕੈਂਪ ਲੱਗੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੀ ਹੋਇਆ ਸੀਗਾ ਕਿ ਉੱਥੇ ਬੁਢਲਾਡਾ ਸਦਰ ਦੇ ਐਸਐਚਓ ਸਾਹਿਬ ਦਾ ਫੋਨ ਆਇਆ ਵੀ ਇਸ ਤਰ੍ਹਾਂ ਕਰਕੇ ਵੀ ਤੁਹਾਡੇ ਜਿਹੜੇ ਕੈਂਪ ਨੇ ਬੰਦ ਕਰੋ। ਅਸੀਂ ਉਹਨਾਂ ਨੂੰ ਇਹ ਕਹਿ ਵੀ ਜੇ ਕੋਈ ਸਰਕਾਰ ਕੰਨੀਓਂ ਕੋਈ ਰਿਟਨ ਦੇ ਵਿੱਚ ਤੁਹਾਡੇ ਕੋਲ ਹੈਗਾ ਤਾਂ ਸਾਨੂੰ ਦਿਖਾਓ, ਅਸੀਂ ਕੈਂਪ ਬੰਦ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ, ਜਾਂ ਸਾਡੀ ਸੀਨੀਅਰ ਲੀਡਰਸ਼ਿਪ ਆਉਂਦੀ ਹੈ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਅਸੀਂ ਬੰਦ ਕਰ ਦਾਂਗੇ। ਪਰ ਉਹਨਾਂ ਨੇ ਸਾਡੀ ਇਹ ਗੱਲ ਸੁਣਨ ਤੋਂ ਇਨਕਾਰ ਕਰਕੇ ਜ਼ਬਰਦਸਤੀ ਸਾਡੇ ਜਿਹੜੇ ਲੈਪਟਾਪ ਆ, ਸਾਡੇ ਪ੍ਰਿੰਟਰ ਜਾਂ ਸਾਡੇ ਵਾਈਫਾਈ ਜਾਂ ਹੋਰ ਵੀ ਜੋ ਵੀ ਸਾਡਾ ਸਮਾਨ ਸੀ, ਸਮੱਗਰੀ ਸਾਰੀ ਜ਼ਬਰਦਸਤੀ ਚੱਕ ਕੇ ਇਹਨਾਂ ਨੇ ਆਪਣੀ ਗੱਡੀ 'ਚ ਰੱਖੀ। ਸਾਨੂੰ ਜ਼ਬਰਦਸਤੀ ਲੈ ਕੇ ਇਹਨਾਂ ਨੇ ਗੱਡੀ ਦੇ ਵਿੱਚ ਬਿਠਾ ਕੇ ਸੁੱਟ ਕੇ ਸਾਨੂੰ, ਮੇਰਾ ਖਿਆਲ ਵੀ ਤਕਰੀਬਨ ਬੁਢਲਾਡਾ ਹਲਕਾ ਪੂਰਾ ਘੁਮਾ ਕੇ ਰਾਤ ਨੂੰ ਸਾਨੂੰ ਰਾਤ ਨੂੰ ਸਾਢੇ ਛੇ ਵਜੇ ਸਾਨੂੰ ਛੱਡਿਆ ਨੇ ਤਕਰੀਬਨ। ਅਸੀਂ ਇਹ ਕਹਿੰਦੇ ਵੀ ਜੇ ਅਸੀਂ ਕੋਈ ਗਲਤ ਚੀਜ਼ ਜਾਂ ਕੋਈ ਫਰਾਡ ਕਰ ਰਹੇ ਹਾਂ ਲੋਕਾਂ ਦੇ ਨਾਲ, ਜਾਂ ਕੋਈ ਧੱਕਾ ਕਰ ਰਹੇ ਹਾਂ ਲੋਕਾਂ ਦੇ ਨਾਲ, ਜਾਂ ਕੋਈ ਝੂਠ ਮੂਠ ਪੈਸਾ ਲੈ ਰਿਹਾ, ਜ਼ਰੂਰ ਸਾਡੇ ਤੇ ਕਾਰਵਾਈ ਬਣਦੀ ਹੈ। ਅਸੀਂ ਫ੍ਰੀ ਆਫ ਕਾਸਟ ਸੈਂਟਰ ਦੀਆਂ ਸਕੀਮਾਂ ਦੇ ਰਹੇ ਹਾਂ, ਉਹ ਲੋਕਾਂ ਨੂੰ ਦੇ ਰਹੇ ਹਾਂ ਜਿਨ੍ਹਾਂ ਨੂੰ ਜਾਣਕਾਰੀ ਵੀ ਨਹੀਂ ਹੈ ਕਿ ਇਹ ਸਕੀਮਾਂ ਦਾ ਅਸੀਂ ਲਾਭ ਲੈ ਸਕਦੇ ਹਾਂ। ਅਸੀਂ ਉਹਨਾਂ ਲੋਕਾਂ ਤੱਕ ਇਹ ਸਕੀਮਾਂ ਦਾ ਲਾਭ ਪਹੁੰਚਾ ਰਹੇ ਸੀ।
ਜਿਹੜਾ ਕੰਮ ਸਰਕਾਰਾਂ ਦਾ ਹੁੰਦਾ ਹੈ, ਸਾਢੇ ਤਿੰਨ ਸਾਲ ਹੋ ਗਏ ਪੰਜਾਬ ਦੇ ਵਿੱਚ ਆਪ ਪਾਰਟੀ ਸਰਕਾਰ ਬਣੀ ਨੂੰ, ਉਹ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਜੋ ਬੈਨੀਫਿਟ ਦੇਣੇ ਸੀ, ਲੋਕਾਂ ਦੇ ਵਿੱਚ ਜਾਣਾ ਸੀ, ਉਹਨਾਂ ਨੇ ਕੁਝ ਨਹੀਂ ਦਿੱਤਾ ਹੈਗਾ। ਸੈਂਟਰ ਸਰਕਾਰ ਦੀਆਂ ਲਗਭਗ ਢਾਈ ਸੌ ਦੇ ਕਰੀਬ ਸਕੀਮਾਂ ਨੇ ਜੋ ਆਮ ਲੋਕਾਂ ਵਾਸਤੇ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਨੇ। ਤਾਂ ਪੰਜਾਬ ਸਰਕਾਰ ਦੇ ਨਿੱਕੀ ਵੀ ਜੇ ਚਾਹੁੰਦੀ ਹੈ ਵੀ ਉਹਨੂੰ ਪਤਾ ਹੈ ਵੀ ਜੇਕਰ ਅਸੀਂ ਸਕੀਮਾਂ ਦਾ ਫਾਇਦਾ ਦੇਵਾਂਗੇ, ਕਿਤੇ ਨਾ ਕਿਤੇ ਨਰਿੰਦਰ ਮੋਦੀ ਦਾ ਨਾਮ ਆਊਗਾ, ਤਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਸ ਸਕੀਮਾਂ ਤੋਂ ਵਾਂਝਾ ਰੱਖਿਆ ਹੋਇਆ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਉਹ ਕੇਂਦਰ ਦੀਆਂ ਸਕੀਮਾਂ ਨੇ ਉਹਨਾਂ ਦਾ ਫਾਇਦਾ ਦੇ ਰਹੀ ਹੈ ਆਮ ਲੋਕਾਂ ਨੂੰ। ਤਾਂ ਉਹਨਾਂ ਨੂੰ ਜਿਹੜੀ ਹੈਗਾ ਆਪ ਪਾਰਟੀ ਨੂੰ ਯਾਨੀ ਜਿਹੜਾ ਹੈਗਾ ਲੱਗ ਰਿਹਾ ਕਿਤੇ ਇਹ ਬੁਖਲਾਹਟ ਚ ਆ ਕੇ ਵੀ ਪੰਜਾਬ ਦੇ ਵਿੱਚ ਹੁਣ ਬੀਜੇਪੀ ਦਾ ਜਿਹੜਾ ਆਧਾਰ, ਜਨ ਆਧਾਰ ਦਿਨੋਂ ਦਿਨ ਵੱਧ ਰਿਹਾ ਹੈ। ਉਹਦੇ ਚੱਕਰ 'ਚ ਜਿਹੜਾ ਹੈਗਾ ਕੱਲ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਯਾਨੀ ਕਿ ਵੀ ਲੋਕਾਂ ਨੂੰ ਯਾਨੀ ਕਿ ਦੇਣ ਵਾਸਤੇ ਕੈਂਪ ਲਗਾਏ ਸੀ, ਉਹ ਕੈਂਪਾਂ ਨੂੰ ਧੱਕੇ ਨਾਲ ਉੱਥੋਂ ਸਮਾਨ ਵੀ ਚੱਕਿਆ ਗਿਆ, ਉੱਥੋਂ ਸਾਡੇ ਸਾਰੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਪੂਰਾ ਦਿਨ ਉਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਔਰ ਸਾਰੇ ਜਿਹੜੇ ਵੱਡੇ ਕੋਈ ਹੋਰ ਵੀ ਲੀਡਰ ਸੀ ਜਿੱਥੇ ਸਾਰਿਆਂ ਨੂੰ ਕਿਤੇ ਕਿਤੇ ਸਭ ਨੂੰ ਨਜ਼ਰਬੰਦ ਕੀਤਾ ਗਿਆ। ਇਹ ਇੱਕ ਪੰਜਾਬ ਸਰਕਾਰ ਦੀ ਕਾਨੂੰਨੀ ਹਰਕਤ ਹੈ ਜਿਹਦੇ ਨਾਲ ਕੋਈ ਆਮ ਲੋਕਾਂ ਨੂੰ ਯਾਨੀ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਦਬਣ ਵਾਲਾ ਨਹੀਂ ਹੈ।